ਬੁੱਡੋ ਕਾਈਡੋ ਮਿਕਸਡ ਮਾਰਸ਼ਲ ਆਰਟ ਫੈਡਰੇਸ਼ਨ ਆਫ ਇੰਡੀਆ ਦੇ ਪ੍ਰਧਾਨ ਸ਼ਰਨਜੀਤ ਸਿੰਘ ਦੀ ਅਗਵਾਈ ਹੇਠ ਖਿਡਾਰੀਆਂ ਲਈ ਵਰਕਸ਼ਾਪ ਅਤੇ 6ਵੀਂ ਨੈਸ਼ਨਲ ਸਿੱਖ ਖੇਡਾਂ 2024 ਦੇ ਜੇਤੂਆਂ ਨੂੰ ਸਨਮਾਨਿਤ ਕਰਨ ਲਈ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਚੰਡੀਗੜ੍ਹ ਪ੍ਰੈਸ ਕਲੱਬ, ਸੈਕਟਰ 27, ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਬੁੱਡੋ ਕਾਈਡੋ ਮਿਕਸਡ ਮਾਰਸ਼ਲ ਆਰਟ ਫੈਡਰੇਸ਼ਨ ਆਫ ਇੰਡੀਆ ਦੇ ਪ੍ਰਧਾਨ ਸ਼ਰਨਜੀਤ ਸਿੰਘ ਨੇ ਦੱਸਿਆ ਹੈ ਕਿ ਚੰਡੀਗੜ੍ਹ ਵਿਖੇ ਖਿਡਾਰੀਆਂ ਲਈ ਇੱਕ ਵਿਸ਼ੇਸ਼ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮਾਰਸ਼ਲ ਆਰਟ ਦੇ ਸ਼ੌਕੀਨ ਖਿਡਾਰੀਆਂ ਨੇ ਭਾਗ ਲਿਆ।
ਬੂਡੋ ਕਾਈਡੋ mix martial federation of India since 2003 ਤੋਂ ਰਨ ਕਰ ਰਹੀ ਹੈ। ਪਹਿਲਾਂ ਸਮਾਲ ਲੈਵਲ ਤੇ ਕੰਮ ਕਰਦੀ ਸੀ, ਮੰਨ ਲਓ ਸਕੂਲਸ ਬੱਚਿਆਂ ਨੂੰ ਟ੍ਰੇਨਿੰਗ ਦਿਲਾਈ ਹੈ, ਹੌਲੀ ਹੌਲੀ ਗਰੋਥ ਕਰਦੀ ਗਈ ਹੈ। ਉਸ ਤੋਂ ਬਾਅਦ ਸਾਡੇ ਬੱਚੇ ਐਵਰੀ ਈਅਰ ਨੈਸ਼ਨਲ ਔਰ ਇੰਟਰਨੈਸ਼ਨਲ ਲੈਵਲ ਤੇ ਜਾਂਦੇ ਨੇ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਨੂੰ ਜੋ ਇੰਟਰਨੈਸ਼ਨਲ ਲੈਵਲ ਤੇ ਚਾਹੇ ਈਅਰਲੀ 4-5 ਸਟੂਡੈਂਟ ਜਾਣ, ਉਹ ਅਸੀਂ ਉਹਨਾਂ ਨੂੰ ਸਪਾਂਸਰਿੰਗ ਕਰਾ ਕੇ ਭੇਜੀਏ, ਕਿਉਂਕਿ ਮਾਪਿਆਂ ਤੇ ਬੋਝ ਨਾ ਪੈ ਸਕੇ, ਮਦਰ ਐਂਡ ਫਾਦਰ ਤੇ ਬੋਝ ਨਾ ਪੈ ਸਕੇ। ਤੇ ਕਿਉਂਕਿ ਗਵਰਨਮੈਂਟ ਵੱਲੋਂ ਕੋਈ ਵੀ ਸਰ ਹੈਲਪ ਨਹੀਂ ਮਿਲ ਰਹੀ, ਨੋ ਹੈਲਪ। ਤੇ ਉਸ ਕਰਕੇ ਅਸੀਂ ਐਫਰਟਸ ਕਰਕੇ ਕਿਸੇ ਫੈਕਟਰੀ ਚੋਂ ਸਪਾਂਸਰਿੰਗ ਕਰਵਾ ਕੇ ਬੱਚਿਆਂ ਦੇ ਸੈਮੀਨਾਰ ਲਗਵਾਉਂਦੇ ਆ ਐਂਡ ਇੰਟਰਨੈਸ਼ਨਲ ਲੈਵਲ ਤੇ ਇਹਨਾਂ ਨੂੰ ਅਸੀਂ ਭੇਜਦੇ ਹਾਂ।
ਔਰ ਫੈਡਰੇਸ਼ਨ ਕਦੋਂ ਹੋਂਦ ਵਿੱਚ ਆਈ ਤੁਹਾਡੀ?
ਫੈਡਰੇਸ਼ਨ 2003 ਦੇ ਵਿੱਚ ਹੋਂਦ ਚ ਆਈ ਸਰ। Yes sir.
ਤੇ ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੇ ਸਟੂਡੈਂਟ, ਕਿੰਨੇ ਵਿਦਿਆਰਥੀ ਬੱਚੇ ਭੇਜੇ?
ਸਰ, ਮੈਨੀ ਹਜ਼ਾਰਾਂ ਸਟੂਡੈਂਟ ਨਿਕਲ ਚੁੱਕੇ ਨੇ। ਤੁਸੀਂ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ, www.budokaidoindia.in ਤੇ ਚੈੱਕ ਕਰੋਗੇ, ਫੇਸਬੁੱਕ ਤੇ ਚੈੱਕ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਸਾਰੀ ਜਾਣਕਾਰੀ ਉਸ ਤੇ ਵਨ ਬਾਈ ਵਨ ਹੈ ਜੀ। ਹੁਣ ਲਾਸਟ ਟਾਈਮ ਨੈਸ਼ਨਲ ਸਿੱਖ ਗੇਮਸ ਹੋਈਆਂ ਸੀ 27 ਤੋਂ 29 ਦਸੰਬਰ ਦਿੱਲੀ 'ਚ। ਉਹਦੇ ਵਿੱਚ ਸਾਡੇ ਬੱਚਿਆਂ ਨੇ gold, silver and bronze medal ਜਿੱਤੇ ਨੇ, ਜੋ ਕਿ ਅੱਜ ਤੋਂ 7 ਤੋਂ 8 ਸਟੂਡੈਂਟ ਜੋ ਸਾਡੇ ਮੇਨ ਸਟੂਡੈਂਟਸ ਨੇ ਇੰਟਰਨੈਸ਼ਨਲ, ਨੈਸ਼ਨਲ ਲੈਵਲ ਦੇ, ਅਸੀਂ ਉਹਨਾਂ ਨੂੰ ਅੱਜ ਬੁਲਾਇਆ, ਉਹਨਾਂ ਦਾ ਆਨਰ ਕੀਤਾ, ਉਹਨਾਂ ਨੂੰ ਕਿੱਟ ਦਿੱਤੀ ਹੈ, ਟਰੋਫੀ ਦਿੱਤੀ ਹੈ। ਇੱਕ ਬੱਚਾ ਸਾਡਾ ਕੁਸ਼ ਅਗਨੀਹੋਤਰੀ ਹੈ, ਜੋ ਕਿ ਬਹੁਤ ਹੀ ਅੱਛਾ ਬੱਚਾ ਹੈ, ਉਸ ਨੂੰ 2 ਲੱਖ ਰੁਪਈਆ ਅਸੀਂ ਅੱਜ ਸਪਾਂਸਰਿੰਗ ਲਈ ਦਿੱਤਾ ਹੈ। ਉਹ ਆ ਨਹੀਂ ਸਕੇ ਕਿਸੇ ਕਾਰਨ, ਇਸ ਕਰਕੇ ਉਹਨਾਂ ਦੇ ਫਾਦਰ ਸਾਹਿਬ ਅੱਜ ਬ੍ਰਦਰ ਆਇਆ ਸੀ ਉਹਨਾਂ ਦੇ। ਇਹ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਹੈ।